ਪਹਿਲਗਾਮ ਹ/ਮਲੇ ਦੀ ਜਾਂਚ ਹੁਣ ਐਨਆਈਏ ਨੇ ਆਪਣੇ ਹੱਥਾਂ ਦੇ ਵਿੱਚ ਲੈ ਲਈ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੇ ਆਦੇਸ਼ ਤੋਂ ਬਾਅਦ ਜਾਂਚ ਏਜੰਸ- ਏਜੰਸੀ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਅ, ਸ਼ੁਰੂ ਕਰ ਦਿੱਤੀ ਹੈ। ਤਾਂ ਸ਼ੁਰੂਆਤੀ ਜਾਂਚ ਦੇ ਵਿੱਚ ਐਨਆਈਏ ਨੂੰ ਅ, ਅਹਿਮ ਸਬੂਤ ਵੀ ਮਿਲੇ ਨੇ। ਅ, ਦਰਅਸਲ ਮੰਗਲਵਾਰ ਨੂੰ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਛੱਬੀ ਸੈਲਾਨੀਆਂ ਦੀ ਮੌਤ ਹੋ ਗਈ ਸੀ, ਅ, ਜਦਕਿ ਕਈ ਜ਼ਖਮੀ ਹੋ ਗਏ ਸੀਗੇ। ਤਾਂ ਹਮਲੇ ਤੋਂ ਬਾਅਦ ਐਨਆਈਏ ਦੀ ਟੀਮ ਜਿਹੜੀ ਬੁੱਧਵਾਰ ਨੂੰ ਇੱਥੇ ਘਟਨਾ ਸਥਾਨ ਦੇ ਉੱਤੇ ਅ, ਪਹੁੰਚ ਚੁੱਕੀ ਸੀਗੀ, ਤਾਂ ਉਸ ਦੇ ਵੱਲੋਂ ਸਬੂਤ ਜਿਹੜੇ ਆ ਉਹ ਤਲਾਸ਼ੇ ਅ, ਜਾ ਰਹੇ ਨੇ। ਤਾਂ ਵੱਡੇ ਅ, ਸਬੂਤ ਇੱਥੇ ਸੁਰਾਗ ਜਿਹੜੇ ਨੇ ਐਨਆਈਏ ਦੇ ਹੱਥ ਵੀ ਲੱਗੇ ਨੇ। ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਕ ਅੱਤਵਾਦੀ ਹਮਲੇ ਦਾ ਮੁੱਖ ਗਵਾਹ ਸਾਹਮਣੇ ਆਇਆ ਹੈ, ਜੋ ਕਿ ਇੱਕ ਅ, ਸਥਾਨਕ ਫੋਟੋਗ੍ਰਾਫਰ ਹੈ। ਤਾਂ ਹਮਲੇ ਦੇ ਵੇਲੇ ਇਸ ਫੋਟੋਗ੍ਰਾਫਰ ਦੇ ਵੱਲੋਂ ਦਰਖਤ ਦੇ ਉੱਤੇ ਚੜ੍ਹ ਕੇ ਪੂਰੇ ਅੱਤਵਾਦੀ ਹਮਲੇ ਨੂੰ ਰਿਕਾਰਡ ਕੀਤਾ ਗਿਆ ਸੀਗਾ। ਤਾਂ ਜਾਂਚ ਏਜੰਸੀਆਂ ਦਾ ਮੰਨਣਾ ਹੈ ਕਿ ਇਹ ਫੋਟੋਗ੍ਰਾਫਰ ਦੇ ਜਿਹੜੇ ਵੀਡੀਓ ਹੈ ਇਸ ਮਾਮਲੇ ਦੇ ਵਿੱਚ ਅਹਿਮ ਸੁਰਾਗ ਨੇ। ਤਾਂ ਐਨਆਈਏ ਨੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ, ਤਾਂ ਉਹਨਾਂ ਨੂੰ ਅਹਿਮ ਅ, ਸੁਰਾਗ ਵੀ ਮਿਲੇ ਨੇ, ਸਬੂਤ ਵੀ ਮਿਲੇ ਨੇ। ਤਾਂ ਰਿਕਾਰਡਿੰਗ ਜਿਹੜੀ ਜਿਹੜਾ ਫੋਟੋਗ੍ਰਾਫਰ ਸਾਹਮਣੇ ਆਇਆ, ਜਿਹੜਾ ਮੁੱਖ ਗਵਾਹ ਹੈ, ਅ, ਜਦੋਂ ਹਮਲਾ ਹੋਇਆ ਸੀਗਾ ਉਹ ਦਰਖਤ ਦੇ ਉੱਤੇ ਚੜ੍ਹ ਕੇ ਪੂਰਾ ਸ਼ੂਟ ਉਸਨੇ ਇਸ ਨੂੰ ਕੀਤਾ ਸੀਗਾ ਜਦੋਂ ਅੱਤਵਾਦੀ ਹਮਲਾ ਹੋਇਆ ਸੀਗਾ। ਤਾਂ ਐਨਆਈਏ ਨੂੰ ਹੁਣ ਇਹ ਸਬੂਤ ਮਿਲੇ ਨੇ। ਮੀਡੀਆ ਰਿਪੋਰਟਾਂ ਦੇ ਮੁਤਾਬਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਜਿਹੜੀ ਰਿਕਾਰਡਿੰਗ ਐਨਆਈਏ ਨੂੰ ਮਿਲੀ ਹੈ ਉਸ ਦੇ ਅਨੁਸਾਰ ਅ, ਸ਼ੁਰੂਆਤ ਦੇ ਵਿੱਚ ਦੋ ਅੱਤਵਾਦੀ ਦੁਕਾਨਾਂ ਦੇ ਪਿੱਛੇ ਲੁਕੇ ਹੋਏ ਸੀਗੇ। ਤਾਂ ਇਹੀ ਅੱਤਵਾਦੀ ਸਭ ਤੋਂ ਪਹਿਲਾਂ ਬਾਹਰ ਆਏ ਤੇ ਇਹਨਾਂ ਅੱਤਵਾਦੀਆਂ ਨੇ ਹੀ ਲੋਕਾਂ ਨੂੰ ਅ, ਕਲਮਾ ਪੜਨ ਦੇ ਲਈ ਕਿਹਾ, ਤਾਂ ਬਾਅਦ ਦੇ ਵਿੱਚ ਚਾਰ ਲੋਕਾਂ ਨੂੰ ਇਹਨਾਂ ਨੇ ਗੋਲੀ ਮਾਰ ਦਿੱਤੀ। ਤਾਂ ਅ, ਮੌਕੇ ਦੇ ਉੱਤੇ ਹੀ ਉਹਨਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ, ਤਾਂ ਲੋਕ ਇੱਧਰ ਉੱਧਰ ਅ, ਭੱਜਣ ਲੱਗੇ। ਤਾਂ ਰਿਕਾਰਡਿੰਗ ਦੀ ਮੰਨੀਏ ਤਾਂ ਇਸੇ ਦੌਰਾਨ ਅ, ਹੋਰ ਅੱਤਵਾਦੀ ਵੀ ਜਿਹੜੇ ਇਹਨਾਂ ਦੇ ਸਾਥੀ ਸੀਗੇ ਉਹ ਬਾਹਰ ਨਿਕਲ ਆਏ, ਜਿਪ ਲਾਈਨ ਤੋਂ ਅ, ਬਾਹਰ ਆ ਜਾਂਦੇ ਨੇ, ਤਾਂ ਗੋਲੀਬਾਰੀ ਉਹਨਾਂ ਦੇ ਵੱਲੋਂ ਅ, ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਉੱਤੇ ਜਿਹੜੇ ਸੈਲਾਨੀ ਆਏ ਸੀਗੇ ਉਹਨਾਂ ਦੇ ਉੱਤੇ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤਾਂ ਇਹ ਵੀਡੀਓ ਹੁਣ ਅਹਿਮ ਸਬੂਤ ਨਿਕਲ ਕੇ ਸਾਹਮਣੇ ਆਇਆ, ਜਿਹੜਾ ਸਥਾਨਕ ਫੋਟੋਗ੍ਰਾਫਰ ਸੀਗਾ ਉਸ ਦੇ ਵੱਲੋਂ ਦੱਸਿਆ ਜਾ ਰਿਹਾ ਦਰਖਤ ਦੇ ਉੱਤੇ ਚੜ੍ਹ ਕੇ ਪੂਰਾ ਸ਼ੂਟ ਕੀਤਾ ਗਿਆ ਹੈ। ਤਾਂ ਐਨਆਈਏ ਦੇ ਹੱਥ ਹੁਣ ਇਹ ਅ, ਸਬੂਤ ਲੱਗੇ ਨੇ, ਸੁਰਾਗ ਲੱਗੇ ਨੇ। ਤਾਂ ਪੁੱਛਗਿੱਛ ਵੀ ਐਨਆਈਏ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਜਿਹੜੇ ਸੀਨੀਅਰ ਅਧਿਕਾਰੀ ਹੈ ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੀਆਂ ਐਨਆਈਏ ਦੀਆਂ ਟੀਮਾਂ ਨੇ ਇੱਥੇ ਚਸ਼ਮਦੀਦਾਂ ਦੇ ਕੋਲੋਂ ਪੁੱਛਗਿੱਛ ਵੀ ਕਰ ਰਹੀਆਂ ਹੈ, ਜਿਨ੍ਹਾਂ ਨੇ ਭਿਆਨਕ ਇਹ ਹਮਲੇ ਨੂੰ ਆਪਣੇ ਅੱਖੀ ਦੇਖਿਆ ਸੀਗਾ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਸਬੂਤ ਜੁਟਾਏ ਜਾ ਰਹੇ ਨੇ। ਤਾਂ ਹੁਣ ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋ ਖਬਰ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇੱਕ ਫੋਟੋਗ੍ਰਾਫਰ ਸੀਗਾ ਜਿਹਨੇ ਪੂਰੇ ਅ, ਘਟਨਾਕ੍ਰਮ ਨੂੰ ਰਿਕਾਰਡ ਕੀਤਾ ਸੀਗਾ। ਤਾਂ ਅੱਤਵਾਦੀ ਹਮਲੇ ਦਾ ਉਹ ਮੁੱਖ ਗਵਾਹ ਅ, ਸਾਹਮਣੇ ਆਇਆ ਹੈ, ਜੋ ਕਿ ਇੱਕ ਸਥਾਨਕ ਫੋਟੋਗ੍ਰਾਫਰ ਹੈ। ਤਾਂ ਹਮਲੇ ਦੇ ਵੇਲੇ ਇਹ ਫੋਟੋਗ੍ਰਾਫਰ ਦੱਸਿਆ ਜਾ ਰਿਹਾ ਇੱਕ ਦਰਖਤ ਦੇ ਉੱਤੇ ਚੜ੍ਹ ਕੇ ਪੂਰੇ ਅੱਤਵਾਦੀ ਹਮਲੇ ਨੂੰ ਰਿਕਾਰਡ ਕਰ ਰਿਹਾ ਸੀਗਾ। ਤਾਂ ਐਨਆਈਏ ਦੀ ਮੰਨੀਏ ਤਾਂ ਫੋਟੋਗ੍ਰਾਫਰ ਦੇ ਵੀਡੀਓ ਇਸ ਮਾਮਲੇ ਦੇ ਵਿੱਚ ਅਹਿਮ ਸੁਰਾਗ ਮੰਨੇ ਜਾ ਰਹੇ ਨੇ। ਤਾਂ ਰਿਕਾਰਡਿੰਗ ਜਿਹੜੀ ਸਾਹਮਣੇ ਆਈ ਹੈ, ਜਿਹੜੀ ਰਿਕਾਰਡਿੰਗ ਐਨਆਈਏ ਨੂੰ ਮਿਲੀ ਹੈ, ਉਸ ਦੇ ਅਨੁਸਾਰ ਸ਼ੁਰੂਆਤ ਦੇ ਵਿੱਚ ਜਿਹੜੇ ਦੋ ਅੱਤਵਾਦੀ ਸੀਗੇ ਦੁਕਾਨਾਂ ਦੇ ਪਿੱਛੇ ਲੁਕੇ ਹੋਏ ਸੀਗੇ। ਤਾਂ ਇਸੇ ਦੌਰਾਨ ਜਿਹੜੇ ਅੱਤਵਾਦੀ ਸੀ ਸਭ ਤੋਂ ਪਹਿਲਾਂ ਬਾਹਰ ਆਏ, ਤਾਂ ਇਹੀ ਜਿਹੜੇ ਅੱਤਵਾਦੀ ਸੀ ਲੋਕਾਂ ਨੂੰ ਕਲਮਾ ਪੜਨ ਦੇ ਲਈ ਕਿਹਾ ਇਹਨਾਂ ਨੇ। ਤਾਂ ਉਸ ਤੋਂ ਬਾਅਦ ਇਹਨਾਂ ਨੇ ਗੋਲੀ ਮਾਰ ਦਿੱਤੀ, ਚਾਰ ਲੋਕਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਇਹਨਾਂ ਦੇ ਵੱਲੋਂ, ਜਿਨ੍ਹਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ, ਤਾਂ ਲੋਕ ਇੱਧਰ ਉੱਧਰ ਭੱਜਣ ਲੱਗੇ। ਤਾਂ ਰਿਕਾਰਡਿੰਗ ਦੀ ਮੰਨੀਏ ਤਾਂ ਇਸੇ ਦੌਰਾਨ ਜਿਹੜੇ ਬਾਕੀ ਅੱਤਵਾਦੀ ਸੀਗੇ ਉਹ ਵੀ ਬਾਹਰ ਆ ਗਏ, ਤਾਂ ਉਹਨਾਂ ਨੇ ਵੀ ਫਿਰ ਗੋਲੀਬਾਰੀ ਜਿਹੜੀ ਸੀਗੀ ਉਹ ਸ਼ੁਰੂ ਕਰ ਦਿੱਤੀ। ਤਾਂ ਹੁਣ ਜਿਹੜੀ ਐਨਆਈਏ ਦੀ ਟੀਮ ਹੈ ਉਹ ਚਸ਼ਮਦੀਦਾਂ ਦੇ ਕੋਲੋਂ ਪੁੱਛਗਿੱਛ ਕਰ ਰਹੀ ਹੈ। ਤਾਂ ਦੱਸ ਦਈਏ ਕਿ ਮਸ਼ਹੂਰ ਟੂਰਿਸਟ ਸਪੋਟ ਹੈ ਜਿਹੜਾ ਬੈਸਰਨ ਘਾਟੀ, ਉਸ ਦੇ ਵਿੱਚ ਇੱਥੇ ਟੂਰਿਸਟ ਫੋਟੋ ਲੈ ਰਹੇ ਸੀਗੇ, ਵੀਡੀਓ ਬਣਾ ਰਹੇ ਸੀਗੇ, ਤਾਂ ਇੱਥੇ ਮौज ਮਸਤੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਤਾਂ ਉਸੇ ਦੌਰਾਨ ਇਹ ਅੱਤਵਾਦੀ ਆਏ ਸੀਗੇ, ਉਹਨਾਂ ਨੇ ਆਂਦੇ ਸਾਰ ਫਾਇਰਿੰਗ ਸ਼ੁਰੂ ਕਰ ਦਿੱਤੀ ਸੀਗੀ। ਤਾਂ ਉਹਨਾਂ ਦੇ ਕੋਲੋਂ ਕਲਮਾ ਪੜਨ ਦੇ ਲਈ ਵੀ ਕਿਹਾ ਗਿਆ, ਧਰਮ ਵੀ ਪੁੱਛਿਆ ਗਿਆ, ਧਰਮ ਪੁੱਛ ਪੁੱਛ ਕੇ ਉਹਨਾਂ ਨੂੰ ਫਿਰ ਗੋਲੀਆਂ ਮਾਰੀਆਂ ਗਈਆਂ। ਤਾਂ ਹੁਣ ਇਸ ਦੀ ਪੂਰੀ ਜਾਂਚ ਐਨਆਈਏ ਦੇ ਹੱਥ ਦੇ ਵਿੱਚ ਹੈ। ਤਾਂ ਐਨਆਈਏ ਨੂੰ ਕਈ ਅਹਿਮ ਸਬੂਤ ਵੀ ਹੁਣ ਮਿਲੇ ਨੇ। ਤਾਂ ਇੱਥੇ ਲਗਾਤਾਰ ਸਰਚ ਆਪਰੇਸ਼ਨ ਵੀ ਚੱਲ ਰਿਹਾ। ਤਾਂ ਅੱਜ ਪੀਐਮ ਮੋਦੀ ਨੇ ਵੀ ਮਨ ਕੀ ਬਾਤ ਦੇ ਵਿੱਚ ਇਸ ਘਟਨਾ ਦਾ ਜ਼ਿਕਰ ਕੀਤਾ ਹੈ। ਤਾਂ ਉਹਨਾਂ ਨੇ ਕਿਹਾ ਕਿ ਪੀੜਤ ਪਰਿਵਾਰਾਂ ਨੂੰ ਨਿਆਂ ਦਿਲਾਉਣਾ ਦਿਲਾਵਾਂਗੇ। ਭਰੋਸਾ ਉਹਨਾਂ ਨੇ ਦਿੱਤਾ ਹੈ ਕਿ ਜਿਹੜੇ ਵੀ ਪੀੜਤ ਪਰਿਵਾਰ ਹੈ ਉਹਨਾਂ ਨੂੰ ਨਿਆਂ ਦਵਾ ਦਵਾਇਆ ਜਾਵੇਗਾ। ਤਾਂ ਵੱਡੀ ਉਹਨਾਂ ਨੇ ਕਿਹਾ ਕਿ ਇੱਥੇ ਸਾਜ਼ਿਸ਼ ਕੀਤੀ ਗਈ ਅੱਤਵਾਦੀਆਂ ਦੇ ਵੱਲੋਂ, ਤੇ ਅੱਤਵਾਦ ਦੇ ਜਿਹੜਾ ਆਕਾ ਨੇ ਉਹ ਚਾਹੁੰਦੇ ਨੇ ਕਿ ਕਸ਼ਮੀਰ ਦੇ ਵਿੱਚ ਕਸ਼ਮੀਰ ਫਿਰ ਤੋਂ ਤਬਾਹ ਹੋ ਜਾਵੇ, ਤਾਂ ਇਸ ਲਈ ਵੱਡੀ ਸਾਜ਼ਿਸ਼ ਨੂੰ ਉਹਨਾਂ ਨੇ ਅੰਜਾਮ ਦਿੱਤਾ। ਤਾਂ ਪੀਐਮ ਮੋਦੀ ਨੇ ਕਿਹਾ ਕਿ ਉਹਨਾਂ ਦਾ ਅੱਤਵਾਦ ਦਾ ਖਾਤਮਾ ਕੀਤਾ ਜਾਵੇਗਾ। ਅੱਜ ਮਨ ਕੀ ਬਾਤ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਹੈ। ਤਾਂ ਦੱਸ ਦਈਏ ਕਿ ਐਨਆਈਏ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਐਨਆਈਏ ਨੂੰ ਕਈ ਅਹਿਮ ਸੁਰਾਗ ਵੀ ਮਿਲੇ ਨੇ। ਤਾਂ ਇੱਕ ਫੋਟੋਗ੍ਰਾਫਰ ਜਿਹੜਾ ਇਸ ਪੂਰੇ ਅੱਤਵਾਦੀ ਹਮਲੇ ਨੂੰ ਸ਼ੂਟ ਕਰ ਰਿਹਾ ਸੀਗਾ ਇੱਕ ਦਰਖਤ ਦੇ ਉੱਤੇ ਚੜ੍ਹ ਕੇ, ਉਹ ਵੀ ਸਾਹਮਣੇ ਆਇਆ। ਤਾਂ ਜੇਕਰ ਤੇ ਐਨਆਈਏ ਜਿਹੜੀ ਚਸ਼ਮਦੀਦ ਹੈ ਉਸ ਦੇ ਕੋਲੋਂ ਵੀ ਪੁੱਛਗਿੱਛ ਕਰ ਰਹੀ ਹੈ। ਤਾਂ ਕਈ ਅਹਿਮ ਹੋਰ ਖੁਲਾਸੇ ਇਸ ਮਾਮਲੇ ਦੇ ਵਿੱਚ ਹੋਣਗੇ। ਇਹ ਵੱਡਾ ਅੱਤਵਾਦੀ ਹਮਲਾ ਹੋਇਆ ਸੀਗਾ ਜਦੋਂ ਪਹਿਲਗਾਮ ਦੇ ਵਿੱਚ ਸੈਲਾਨੀ ਘੁੰਮਣ ਦੇ ਲਈ ਆਏ ਹੋਏ ਸੀਗੇ, ਤਾਂ ਉਸੇ ਦੌਰਾਨ ਅੱਤਵਾਦੀਆਂ ਨੇ ਉਹਨਾਂ ਦੇ ਉੱਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਸੀ। ਹਮਲੇ ਦੀ ਜਾਂਚ ਹੁਣ ਐਨਆਈਏ ਨੇ ਆਪਣੇ ਹੱਥਾਂ ਦੇ ਵਿੱਚ ਲੈ ਲਈ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੇ ਆਦੇਸ਼ ਤੋਂ ਬਾਅਦ ਜਾਂਚ ਏਜੰਸੀ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਸ਼ੁਰੂਆਤੀ ਜਾਂਚ ਦੇ ਵਿੱਚ ਐਨਆਈਏ ਨੂੰ ਅਹਿਮ ਸਬੂਤ ਵੀ ਮਿਲੇ ਨੇ। ਦਰਅਸਲ ਮੰਗਲਵਾਰ ਨੂੰ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਛੱਬੀ ਸੈਲਾਨੀਆਂ ਦੀ ਮੌਤ ਹੋ ਗਈ ਸੀ, ਜਦਕਿ ਕਈ ਜ਼ਖਮੀ ਹੋ ਗਏ ਸੀਗੇ। ਤਾਂ ਹਮਲੇ ਤੋਂ ਬਾਅਦ ਐਨਆਈਏ ਦੀ ਟੀਮ ਜਿਹੜੀ ਬੁੱਧਵਾਰ ਨੂੰ ਇੱਥੇ ਘਟਨਾ ਸਥਾਨ ਦੇ ਉੱਤੇ ਪਹੁੰਚ ਚੁੱਕੀ ਸੀਗੀ, ਤਾਂ ਉਸ ਦੇ ਵੱਲੋਂ ਸਬੂਤ ਜਿਹੜੇ ਆ ਉਹ ਤਲਾਸ਼ੇ ਜਾ ਰਹੇ ਨੇ। ਤਾਂ ਵੱਡੇ ਸਬੂਤ ਇੱਥੇ ਸੁਰਾਗ ਜਿਹੜੇ ਨੇ ਐਨਆਈਏ ਦੇ ਹੱਥ ਵੀ ਲੱਗੇ ਨੇ। ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਕ ਅੱਤਵਾਦੀ ਹਮਲੇ ਦਾ ਮੁੱਖ ਗਵਾਹ ਸਾਹਮਣੇ ਆਇਆ, ਜੋ ਕਿ ਇੱਕ ਸਥਾਨਕ ਫੋਟੋਗ੍ਰਾਫਰ ਹੈ। ਤਾਂ ਹਮਲੇ ਦੇ ਵੇਲੇ ਇਸ ਫੋਟੋਗ੍ਰਾਫਰ ਦੇ ਵੱਲੋਂ ਦਰਖਤ ਦੇ ਉੱਤੇ ਚੜ੍ਹ ਕੇ ਪੂਰੇ ਅੱਤਵਾਦੀ ਹਮਲੇ ਨੂੰ ਰਿਕਾਰਡ ਕੀਤਾ ਗਿਆ ਸੀਗਾ। ਤਾਂ ਜਾਂਚ ਏਜੰਸੀਆਂ ਦਾ ਮੰਨਣਾ ਹੈ ਕਿ ਇਹ ਫੋਟੋਗ੍ਰਾਫਰ ਦੇ ਜਿਹੜੇ ਵੀਡੀਓ ਹੈ ਇਸ ਮਾਮਲੇ ਦੇ ਵਿੱਚ ਅਹਿਮ ਸੁਰਾਗ ਨੇ। ਤਾਂ ਐਨਆਈਏ ਨੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਉਹਨਾਂ ਨੂੰ ਅਹਿਮ ਸੁਰਾਗ ਵੀ ਮਿਲੇ ਨੇ, ਸਬੂਤ ਵੀ ਮਿਲੇ ਨੇ। ਤਾਂ ਰਿਕਾਰਡਿੰਗ ਜਿਹੜੀ ਜਿਹੜਾ ਫੋਟੋਗ੍ਰਾਫਰ ਸਾਹਮਣੇ ਆਇਆ, ਜਿਹੜਾ ਮੁੱਖ ਗਵਾਹ ਹੈ, ਜਦੋਂ ਹਮਲਾ ਹੋਇਆ ਸੀਗਾ ਉਹ ਦਰਖਤ ਦੇ ਉੱਤੇ ਚੜ੍ਹ ਕੇ ਪੂਰਾ ਸ਼ੂਟ ਉਸਨੇ ਇਸ ਨੂੰ ਕੀਤਾ ਸੀਗਾ ਜਦੋਂ ਅੱਤਵਾਦੀ ਹਮਲਾ ਹੋਇਆ ਸੀਗਾ। ਤਾਂ ਐਨਆਈਏ ਨੂੰ ਹੁਣ ਇਹ ਸਬੂਤ ਮਿਲੇ ਨੇ। ਮੀਡੀਆ ਰਿਪੋਰਟਾਂ ਦੇ ਮੁਤਾਬਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਜਿਹੜੀ ਰਿਕਾਰਡਿੰਗ ਐਨਆਈਏ ਨੂੰ ਮਿਲੀ ਹੈ ਉਸ ਦੇ ਅਨੁਸਾਰ ਸ਼ੁਰੂਆਤ ਦੇ ਵਿੱਚ ਦੋ ਅੱਤਵਾਦੀ ਦੁਕਾਨਾਂ ਦੇ ਪਿੱਛੇ ਲੁਕੇ ਹੋਏ ਸੀਗੇ। ਤਾਂ ਇਹੀ ਅੱਤਵਾਦੀ ਸਭ ਤੋਂ ਪਹਿਲਾਂ ਬਾਹਰ ਆਏ ਤੇ ਇਹਨਾਂ ਅੱਤਵਾਦੀਆਂ ਨੇ ਲੋਕਾਂ ਨੂੰ ਕਲਮਾ ਪੜਨ ਦੇ ਲਈ ਕਿਹਾ, ਤਾਂ ਬਾਅਦ ਦੇ ਵਿੱਚ ਚਾਰ ਲੋਕਾਂ ਨੂੰ ਇਹਨਾਂ ਨੇ ਗੋਲੀ ਮਾਰ ਦਿੱਤੀ। ਤਾਂ ਮੌਕੇ ਦੇ ਉੱਤੇ ਹੀ ਉਹਨਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ, ਤਾਂ ਲੋਕ ਇੱਧਰ ਉੱਧਰ ਭੱਜਣ ਲੱਗੇ। ਤਾਂ ਰਿਕਾਰਡਿੰਗ ਦੀ ਮੰਨੀਏ ਤਾਂ ਇਸੇ ਦੌਰਾਨ ਹੋਰ ਅੱਤਵਾਦੀ ਵੀ ਜਿਹੜੇ ਇਹਨਾਂ ਦੇ ਸਾਥੀ ਸੀਗੇ ਉਹ ਬਾਹਰ ਨਿਕਲ ਆਏ, ਜਿਪ ਲਾਈਨ ਤੋਂ ਬਾਹਰ ਆ ਜਾਂਦੇ ਨੇ, ਤਾਂ ਗੋਲੀਬਾਰੀ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਉੱਥੇ ਜਿਹੜੇ ਸੈਲਾਨੀ ਆਏ ਸੀਗੇ ਉਹਨਾਂ ਦੇ ਉੱਤੇ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤਾਂ ਇਹ ਵੀਡੀਓ ਹੁਣ ਅਹਿਮ ਸਬੂਤ ਨਿਕਲ ਕੇ ਸਾਹਮਣੇ ਆਇਆ, ਜਿਹੜਾ ਸਥਾਨਕ ਫੋਟੋਗ੍ਰਾਫਰ ਸੀਗਾ ਉਸ ਦੇ ਵੱਲੋਂ ਦੱਸਿਆ ਜਾ ਰਿਹਾ ਦਰਖਤ ਦੇ ਉੱਤੇ ਚੜ੍ਹ ਕੇ ਪੂਰਾ ਸ਼ੂਟ ਕੀਤਾ ਗਿਆ ਹੈ। ਤਾਂ ਐਨਆਈਏ ਦੇ ਹੱਥ ਹੁਣ ਇਹ ਸਬੂਤ ਲੱਗੇ ਨੇ, ਸੁਰਾਗ ਲੱਗੇ ਨੇ। ਤਾਂ ਪੁੱਛਗਿੱਛ ਵੀ ਐਨਆਈਏ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਜਿਹੜੇ ਸੀਨੀਅਰ ਅਧਿਕਾਰੀ ਹੈ ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੀਆਂ ਐਨਆਈਏ ਦੀਆਂ ਟੀਮਾਂ ਨੇ ਇੱਥੇ ਚਸ਼ਮਦੀਦਾਂ ਦੇ ਕੋਲੋਂ ਪੁੱਛਗਿੱਛ ਵੀ ਕਰ ਰਹੀਆਂ ਹੈ, ਜਿਨ੍ਹਾਂ ਨੇ ਭਿਆਨਕ ਇਹ ਹਮਲੇ ਨੂੰ ਆਪਣੇ ਅੱਖੀ ਦੇਖਿਆ ਸੀਗਾ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਸਬੂਤ ਜੁਟਾਏ ਜਾ ਰਹੇ ਨੇ। ਤਾਂ ਹੁਣ ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇੱਕ ਫੋਟੋਗ੍ਰਾਫਰ ਸੀਗਾ ਜਿਹਨੇ ਪੂਰੇ ਘਟਨਾਕ੍ਰਮ ਨੂੰ ਰਿਕਾਰਡ ਕੀਤਾ ਸੀਗਾ। ਤਾਂ ਅੱਤਵਾਦੀ ਹਮਲੇ ਦਾ ਉਹ ਮੁੱਖ ਗਵਾਹ ਸਾਹਮਣੇ ਆਇਆ, ਜੋ ਕਿ ਇੱਕ ਸਥਾਨਕ ਫੋਟੋਗ੍ਰਾਫਰ ਹੈ। ਤਾਂ ਹਮਲੇ ਦੇ ਵੇਲੇ ਇਹ ਫੋਟੋਗ੍ਰਾਫਰ ਦੱਸਿਆ ਜਾ ਰਿਹਾ ਇੱਕ ਦਰਖਤ ਦੇ ਉੱਤੇ ਚੜ੍ਹ ਕੇ ਪੂਰੇ ਅੱਤਵਾਦੀ ਹਮਲੇ ਨੂੰ ਰਿਕਾਰਡ ਕਰ ਰਿਹਾ ਸੀਗਾ। ਤਾਂ ਐਨਆਈਏ ਦੀ ਮੰਨੀਏ ਤਾਂ ਫੋਟੋਗ੍ਰਾਫਰ ਦੇ ਵੀਡੀਓ ਇਸ ਮਾਮਲੇ ਦੇ ਵਿੱਚ ਅਹਿਮ ਸੁਰਾਗ ਮੰਨੇ ਜਾ ਰਹੇ ਨੇ। ਤਾਂ ਰਿਕਾਰਡਿੰਗ ਜਿਹੜੀ ਸਾਹਮਣੇ ਆਈ ਹੈ, ਜਿਹੜੀ ਰਿਕਾਰਡਿੰਗ ਐਨਆਈਏ ਨੂੰ ਮਿਲੀ ਹੈ, ਉਸ ਦੇ ਅਨੁਸਾਰ ਸ਼ੁਰੂਆਤ ਦੇ ਵਿੱਚ ਜਿਹੜੇ ਦੋ ਅੱਤਵਾਦੀ ਸੀਗੇ ਦੁਕਾਨਾਂ ਦੇ ਪਿੱਛੇ ਲੁਕੇ ਹੋਏ ਸੀਗੇ। ਤਾਂ ਇਸੇ ਦੌਰਾਨ ਜਿਹੜੇ ਅੱਤਵਾਦੀ ਸੀ ਸਭ ਤੋਂ ਪਹਿਲਾਂ ਬਾਹਰ ਆਏ, ਤਾਂ ਇਹੀ ਜਿਹੜੇ ਅੱਤਵਾਦੀ ਸੀ ਲੋਕਾਂ ਨੂੰ ਕਲਮਾ ਪੜਨ ਦੇ ਲਈ ਕਿਹਾ ਇਹਨਾਂ ਨੇ। ਤਾਂ ਉਸ ਤੋਂ ਬਾਅਦ ਇਹਨਾਂ ਨੇ ਗੋਲੀ ਮਾਰ ਦਿੱਤੀ, ਚਾਰ ਲੋਕਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਇਹਨਾਂ ਦੇ ਵੱਲੋਂ, ਜਿਨ੍ਹਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ, ਤਾਂ ਲੋਕ ਇੱਧਰ ਉੱਧਰ ਭੱਜਣ ਲੱਗੇ। ਤਾਂ ਰਿਕਾਰਡਿੰਗ ਦੀ ਮੰਨੀਏ ਤਾਂ ਇਸੇ ਦੌਰਾਨ ਜਿਹੜੇ ਬਾਕੀ ਅੱਤਵਾਦੀ ਸੀਗੇ, ਉਹ ਵੀ ਬਾਹਰ ਆ ਗਏ, ਤਾਂ ਉਹਨਾਂ ਨੇ ਵੀ ਫਿਰ ਗੋਲੀਬਾਰੀ ਜਿਹੜੀ ਸੀਗੀ ਉਹ ਸ਼ੁਰੂ ਕਰ ਦਿੱਤੀ। ਤਾਂ ਹੁਣ ਜਿਹੜੀ ਐਨਆਈਏ ਦੀ ਟੀਮ ਹੈ, ਉਹ ਚਸ਼ਮਦੀਦਾਂ ਦੇ ਕੋਲੋਂ ਪੁੱਛਗਿੱਛ ਕਰ ਰਹੀ ਹੈ। ਤਾਂ ਦੱਸ ਦਈਏ ਕਿ ਮਸ਼ਹੂਰ ਟੂਰਿਸਟ ਸਪੋਟ ਹੈ ਜਿਹੜਾ ਬੈਸਰਨ ਘਾਟੀ, ਉਸ ਦੇ ਵਿੱਚ ਇੱਥੇ ਟੂਰਿਸਟ ਫੋਟੋ ਲੈ ਰਹੇ ਸੀਗੇ, ਵੀਡੀਓ ਬਣਾ ਰਹੇ ਸੀਗੇ, ਤਾਂ ਇੱਥੇ ਮौज ਮਸਤੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਤਾਂ ਉਸੇ ਦੌਰਾਨ ਇਹ ਅੱਤਵਾਦੀ ਆਏ ਸੀਗੇ, ਉਹਨਾਂ ਨੇ ਆਂਦੇ ਸਾਰ ਫਾਇਰਿੰਗ ਸ਼ੁਰੂ ਕਰ ਦਿੱਤੀ ਸੀਗੀ। ਤਾਂ ਉਹਨਾਂ ਦੇ ਕੋਲੋਂ ਕਲਮਾ ਪੜਨ ਦੇ ਲਈ ਵੀ ਕਿਹਾ ਗਿਆ, ਧਰਮ ਵੀ ਪੁੱਛਿਆ ਗਿਆ, ਧਰਮ ਪੁੱਛ ਪੁੱਛ ਕੇ ਉਹਨਾਂ ਨੂੰ ਫਿਰ ਗੋਲੀਆਂ ਮਾਰੀਆਂ ਗਈਆਂ। ਤਾਂ ਹੁਣ ਇਸ ਦੀ ਪੂਰੀ ਜਾਂਚ ਐਨਆਈਏ ਦੇ ਹੱਥ ਦੇ ਵਿੱਚ ਹੈ। ਤਾਂ ਐਨਆਈਏ ਨੂੰ ਕਈ ਅਹਿਮ ਸਬੂਤ ਵੀ ਹੁਣ ਮਿਲੇ ਨੇ। ਤਾਂ ਇੱਥੇ ਲਗਾਤਾਰ ਸਰਚ ਆਪਰੇਸ਼ਨ ਵੀ ਚੱਲ ਰਿਹਾ। ਤਾਂ ਅੱਜ ਪੀਐਮ ਮੋਦੀ ਨੇ ਵੀ ਮਨ ਕੀ ਬਾਤ ਦੇ ਵਿੱਚ ਇਸ ਘਟਨਾ ਦਾ ਜ਼ਿਕਰ ਕੀਤਾ ਹੈ। ਤਾਂ ਉਹਨਾਂ ਨੇ ਕਿਹਾ ਕਿ ਪੀੜਤ ਪਰਿਵਾਰਾਂ ਨੂੰ ਨਿਆਂ ਦਿਲਾਉਣਾ ਦਿਲਾਵਾਂਗੇ। ਭਰੋਸਾ ਉਹਨਾਂ ਨੇ ਦਿੱਤਾ ਹੈ ਕਿ ਜਿਹੜੇ ਵੀ ਪੀੜਤ ਪਰਿਵਾਰ ਹੈ, ਉਹਨਾਂ ਨੂੰ ਨਿਆਂ ਦਵਾਇਆ ਜਾਵੇਗਾ। ਤਾਂ ਵੱਡੀ ਉਹਨਾਂ ਨੇ ਕਿਹਾ ਕਿ ਇੱਥੇ ਸਾਜ਼ਿਸ਼ ਕੀਤੀ ਗਈ ਅੱਤਵਾਦੀਆਂ ਦੇ ਵੱਲੋਂ, ਤੇ ਅੱਤਵਾਦ ਦੇ ਜਿਹੜਾ ਆਕਾ ਨੇ ਉਹ ਚਾਹੁੰਦੇ ਨੇ ਕਿ ਕਸ਼ਮੀਰ ਦੇ ਵਿੱਚ ਕਸ਼ਮੀਰ ਫਿਰ ਤੋਂ ਤਬਾਹ ਹੋ ਜਾਵੇ, ਤਾਂ ਇਸ ਲਈ ਵੱਡੀ ਸਾਜ਼ਿਸ਼ ਨੂੰ ਉਹਨਾਂ ਨੇ ਅੰਜਾਮ ਦਿੱਤਾ। ਤਾਂ ਪੀਐਮ ਮੋਦੀ ਨੇ ਕਿਹਾ ਕਿ ਉਹਨਾਂ ਦਾ ਅੱਤਵਾਦ ਦਾ ਖਾਤਮਾ ਕੀਤਾ ਜਾਵੇਗਾ। ਅੱਜ ਮਨ ਕੀ ਬਾਤ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਹੈ। ਤਾਂ ਦੱਸ ਦਈਏ ਕਿ ਐਨਆਈਏ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਐਨਆਈਏ ਨੂੰ ਕਈ ਅਹਿਮ ਸੁਰਾਗ ਵੀ ਮਿਲੇ ਨੇ। ਤਾਂ ਇੱਕ ਫੋਟੋਗ੍ਰਾਫਰ ਜਿਹੜਾ ਇਸ ਪੂਰੇ ਅੱਤਵਾਦੀ ਹਮਲੇ ਨੂੰ ਸ਼ੂਟ ਕਰ ਰਿਹਾ ਸੀਗਾ ਇੱਕ ਦਰਖਤ ਦੇ ਉੱਤੇ ਚੜ੍ਹ ਕੇ, ਉਹ ਵੀ ਸਾਹਮਣੇ ਆਇਆ। ਤਾਂ ਜੇਕਰ ਤੇ ਐਨਆਈਏ ਜਿਹੜੀ ਚਸ਼ਮਦੀਦ ਹੈ, ਉਸ ਦੇ ਕੋਲੋਂ ਵੀ ਹਮਲੇ ਦੀ ਜਾਂਚ ਹੁਣ ਐਨਆਈਏ ਨੇ ਆਪਣੇ ਹੱਥਾਂ ਦੇ ਵਿੱਚ ਲੈ ਲਈ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੇ ਆਦੇਸ਼ ਤੋਂ ਬਾਅਦ ਜਾਂਚ ਏਜੰਸੀ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਸ਼ੁਰੂਆਤੀ ਜਾਂਚ ਦੇ ਵਿੱਚ ਐਨਆਈਏ ਨੂੰ ਅਹਿਮ ਸਬੂਤ ਵੀ ਮਿਲੇ ਨੇ। ਦਰਅਸਲ ਮੰਗਲਵਾਰ ਨੂੰ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਛੱਬੀ ਸੈਲਾਨੀਆਂ ਦੀ ਮੌਤ ਹੋ ਗਈ ਸੀ, ਜਦਕਿ ਕਈ ਜ਼ਖਮੀ ਹੋ ਗਏ ਸੀਗੇ। ਤਾਂ ਹਮਲੇ ਤੋਂ ਬਾਅਦ ਐਨਆਈਏ ਦੀ ਟੀਮ ਜਿਹੜੀ ਬੁੱਧਵਾਰ ਨੂੰ ਇੱਥੇ ਘਟਨਾ ਸਥਾਨ ਦੇ ਉੱਤੇ ਪਹੁੰਚ ਚੁੱਕੀ ਸੀਗੀ, ਤਾਂ ਉਸ ਦੇ ਵੱਲੋਂ ਸਬੂਤ ਜਿਹੜੇ ਆ ਉਹ ਤਲਾਸ਼ੇ ਜਾ ਰਹੇ ਨੇ। ਤਾਂ ਵੱਡੇ ਸਬੂਤ ਇੱਥੇ ਸੁਰਾਗ ਜਿਹੜੇ ਨੇ ਐਨਆਈਏ ਦੇ ਹੱਥ ਵੀ ਲੱਗੇ ਨੇ। ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਕ ਅੱਤਵਾਦੀ ਹਮਲੇ ਦਾ ਮੁੱਖ ਗਵਾਹ ਸਾਹਮਣੇ ਆਇਆ, ਜੋ ਕਿ ਇੱਕ ਸਥਾਨਕ ਫੋਟੋਗ੍ਰਾਫਰ ਹੈ। ਤਾਂ ਹਮਲੇ ਦੇ ਵੇਲੇ ਇਸ ਫੋਟੋਗ੍ਰਾਫਰ ਦੇ ਵੱਲੋਂ ਦਰਖਤ ਦੇ ਉੱਤੇ ਚੜ੍ਹ ਕੇ ਪੂਰੇ ਅੱਤਵਾਦੀ ਹਮਲੇ ਨੂੰ ਰਿਕਾਰਡ ਕੀਤਾ ਗਿਆ ਸੀਗਾ। ਤਾਂ ਜਾਂਚ ਏਜੰਸੀਆਂ ਦਾ ਮੰਨਣਾ ਹੈ ਕਿ ਇਹ ਫੋਟੋਗ੍ਰਾਫਰ ਦੇ ਜਿਹੜੇ ਵੀਡੀਓ ਹੈ, ਇਸ ਮਾਮਲੇ ਦੇ ਵਿੱਚ ਅਹਿਮ ਸੁਰਾਗ ਨੇ। ਤਾਂ ਐਨਆਈਏ ਨੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਉਹਨਾਂ ਨੂੰ ਅਹਿਮ ਸੁਰਾਗ ਵੀ ਮਿਲੇ ਨੇ, ਸਬੂਤ ਵੀ ਮਿਲੇ ਨੇ। ਤਾਂ ਰਿਕਾਰਡਿੰਗ ਜਿਹੜੀ ਜਿਹੜਾ ਫੋਟੋਗ੍ਰਾਫਰ ਸਾਹਮਣੇ ਆਇਆ, ਜਿਹੜਾ ਮੁੱਖ ਗਵਾਹ ਹੈ, ਜਦੋਂ ਹਮਲਾ ਹੋਇਆ ਸੀਗਾ ਉਹ ਦਰਖਤ ਦੇ ਉੱਤੇ ਚੜ੍ਹ ਕੇ ਪੂਰਾ ਸ਼ੂਟ ਉਸਨੇ ਇਸ ਨੂੰ ਕੀਤਾ ਸੀਗਾ ਜਦੋਂ ਅੱਤਵਾਦੀ ਹਮਲਾ ਹੋਇਆ ਸੀਗਾ। ਤਾਂ ਐਨਆਈਏ ਨੂੰ ਹੁਣ ਇਹ ਸਬੂਤ ਮਿਲੇ ਨੇ। ਮੀਡੀਆ ਰਿਪੋਰਟਾਂ ਦੇ ਮੁਤਾਬਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਜਿਹੜੀ ਰਿਕਾਰਡਿੰਗ ਐਨਆਈਏ ਨੂੰ ਮਿਲੀ ਹੈ, ਉਸ ਦੇ ਅਨੁਸਾਰ ਸ਼ੁਰੂਆਤ ਦੇ ਵਿੱਚ ਦੋ ਅੱਤਵਾਦੀ ਦੁਕਾਨਾਂ ਦੇ ਪਿੱਛੇ ਲੁਕੇ ਹੋਏ ਸੀਗੇ। ਤਾਂ ਇਹੀ ਅੱਤਵਾਦੀ ਸਭ ਤੋਂ ਪਹਿਲਾਂ ਬਾਹਰ ਆਏ ਤੇ ਇਹਨਾਂ ਅੱਤਵਾਦੀਆਂ ਨੇ ਹੀ ਲੋਕਾਂ ਨੂੰ ਕਲਮਾ ਪੜ੍ਹਨ ਦੇ ਲਈ ਕਿਹਾ, ਤਾਂ ਬਾਅਦ ਦੇ ਵਿੱਚ ਚਾਰ ਲੋਕਾਂ ਨੂੰ ਇਹਨਾਂ ਨੇ ਗੋਲੀ ਮਾਰ ਦਿੱਤੀ, ਤਾਂ ਮੌਕੇ ਦੇ ਉੱਤੇ ਹੀ ਉਹਨਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ, ਤਾਂ ਲੋਕ ਇੱਧਰ ਉੱਧਰ ਭੱਜਣ ਲੱਗੇ। ਤਾਂ ਰਿਕਾਰਡਿੰਗ ਦੀ ਮੰਨੀਏ ਤਾਂ ਇਸੇ ਦੌਰਾਨ ਹੋਰ ਅੱਤਵਾਦੀ ਵੀ ਜਿਹੜੇ ਇਹਨਾਂ ਦੇ ਸਾਥੀ ਸੀਗੇ, ਉਹ ਬਾਹਰ ਨਿਕਲ ਆਏ, ਜਿਪ ਲਾਈਨ ਤੋਂ ਬਾਹਰ ਆ ਜਾਂਦੇ ਨੇ, ਤਾਂ ਗੋਲੀਬਾਰੀ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਜਾਂਦੀ ਹੈ, ਤਾਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਉੱਥੇ ਜਿਹੜੇ ਸੈਲਾਨੀ ਆਏ ਸੀਗੇ, ਉਹਨਾਂ ਦੇ ਉੱਤੇ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤਾਂ ਇਹ ਵੀਡੀਓ ਹੁਣ ਅਹਿਮ ਸਬੂਤ ਨਿਕਲ ਕੇ ਸਾਹਮਣੇ ਆਇਆ, ਜਿਹੜਾ ਸਥਾਨਕ ਫੋਟੋਗ੍ਰਾਫਰ ਸੀਗਾ ਉਸ ਦੇ ਵੱਲੋਂ ਦੱਸਿਆ ਜਾ ਰਿਹਾ ਦਰਖਤ ਦੇ ਉੱਤੇ ਚੜ੍ਹ ਕੇ ਪੂਰਾ ਸ਼ੂਟ ਕੀਤਾ ਗਿਆ ਹੈ। ਤਾਂ ਐਨਆਈਏ ਦੇ ਹੱਥ ਹੁਣ ਸਬੂਤ ਲੱਗੇ ਨੇ, ਸੁਰਾਗ ਲੱਗੇ ਨੇ, ਤਾਂ ਪੁੱਛਗਿੱਛ ਵੀ ਐਨਆਈਏ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਜਿਹੜੇ ਸੀਨੀਅਰ ਅਧਿਕਾਰੀ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੀਆਂ ਐਨਆਈਏ ਦੀਆਂ ਟੀਮਾਂ ਨੇ ਇੱਥੇ ਚਸ਼ਮਦੀਦਾਂ ਦੇ ਕੋਲੋਂ ਪੁੱਛਗਿੱਛ ਵੀ ਕਰ ਰਹੀਆਂ ਹੈ, ਜਿਨ੍ਹਾਂ ਨੇ ਭਿਆਨਕ ਇਹ ਹਮਲੇ ਨੂੰ ਆਪਣੇ ਅੱਖੀ ਦੇਖਿਆ ਸੀਗਾ, ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਸਬੂਤ ਜੁਟਾਏ ਜਾ ਰਹੇ ਨੇ। ਤਾਂ ਹੁਣ ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇੱਕ ਫੋਟੋਗ੍ਰਾਫਰ ਸੀਗਾ ਜਿਹਨੇ ਪੂਰੇ ਘਟਨਾਕ੍ਰਮ ਨੂੰ ਰਿਕਾਰਡ ਕੀਤਾ ਸੀਗਾ, ਤਾਂ ਅੱਤਵਾਦੀ ਹਮਲੇ ਦਾ ਉਹ ਮੁੱਖ ਗਵਾਹ ਸਾਹਮਣੇ ਆਇਆ, ਜੋ ਕਿ ਇੱਕ ਸਥਾਨਕ ਫੋਟੋਗ੍ਰਾਫਰ ਹੈ। ਤਾਂ ਹਮਲੇ ਦੇ ਵੇਲੇ ਇਹ ਫੋਟੋਗ੍ਰਾਫਰ ਦੱਸਿਆ ਜਾ ਰਿਹਾ ਇੱਕ ਦਰਖਤ ਦੇ ਉੱਤੇ ਚੜ੍ਹ ਕੇ ਪੂਰੇ ਅੱਤਵਾਦੀ ਹਮਲੇ ਨੂੰ ਰਿਕਾਰਡ ਕਰ ਰਿਹਾ ਸੀਗਾ। ਤਾਂ ਐਨਆਈਏ ਦੀ ਮੰਨੀਏ ਤਾਂ ਫੋਟੋਗ੍ਰਾਫਰ ਦੇ ਵੀਡੀਓ ਇਸ ਮਾਮਲੇ ਦੇ ਵਿੱਚ ਅਹਿਮ ਸੁਰਾਗ ਮੰਨੇ ਜਾ ਰਹੇ ਨੇ। ਤਾਂ ਰਿਕਾਰਡਿੰਗ ਜਿਹੜੀ ਸਾਹਮਣੇ ਆਈ ਹੈ, ਜਿਹੜੀ ਰਿਕਾਰਡਿੰਗ ਐਨਆਈਏ ਨੂੰ ਮਿਲੀ ਹੈ, ਉਸ ਦੇ ਅਨੁਸਾਰ ਸ਼ੁਰੂਆਤ ਦੇ ਵਿੱਚ ਜਿਹੜੇ ਦੋ ਅੱਤਵਾਦੀ ਸੀਗੇ ਦੁਕਾਨਾਂ ਦੇ ਪਿੱਛੇ ਲੁਕੇ ਹੋਏ ਸੀਗੇ, ਤਾਂ ਇਸੇ ਦੌਰਾਨ ਜਿਹੜੇ ਅੱਤਵਾਦੀ ਸੀ ਸਭ ਤੋਂ ਪਹਿਲਾਂ ਬਾਹਰ ਆਏ, ਤਾਂ ਇਹੀ ਜਿਹੜੇ ਅੱਤਵਾਦੀ ਸੀ ਲੋਕਾਂ ਨੂੰ ਕਲਮਾ ਪੜ੍ਹਨ ਦੇ ਲਈ ਕਿਹਾ ਇਹਨਾਂ ਨੇ, ਤਾਂ ਉਸ ਤੋਂ ਬਾਅਦ ਇਹਨਾਂ ਨੇ ਗੋਲੀ ਮਾਰ ਦਿੱਤੀ, ਚਾਰ ਲੋਕਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਇਹਨਾਂ ਦੇ ਵੱਲੋਂ, ਜਿਨ੍ਹਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ, ਤਾਂ ਲੋਕ ਇੱਧਰ ਉੱਧਰ ਭੱਜਣ ਲੱਗੇ। ਤਾਂ ਰਿਕਾਰਡਿੰਗ ਦੀ ਮੰਨੀਏ ਤਾਂ ਇਸੇ ਦੌਰਾਨ ਜਿਹੜੇ ਬਾਕੀ ਅੱਤਵਾਦੀ ਸੀਗੇ ਉਹ ਵੀ ਬਾਹਰ ਆ ਗਏ, ਤਾਂ ਉਹਨਾਂ ਨੇ ਵੀ ਫਿਰ ਗੋਲੀਬਾਰੀ ਜਿਹੜੀ ਸੀਗੀ ਉਹ ਸ਼ੁਰੂ ਕਰ ਦਿੱਤੀ। ਤਾਂ ਹੁਣ ਜਿਹੜੀ ਐਨਆਈਏ ਦੀ ਟੀਮ ਹੈ ਉਹ ਚਸ਼ਮਦੀਦਾਂ ਦੇ ਕੋਲੋਂ ਪੁੱਛਗਿੱਛ ਕਰ ਰਹੀ ਹੈ। ਤਾਂ ਦੱਸ ਦਈਏ ਕਿ ਮਸ਼ਹੂਰ ਟੂਰਿਸਟ ਸਪੋਟ ਹੈ ਜਿਹੜਾ ਬੈਸਰਨ ਘਾਟੀ, ਉਸ ਦੇ ਵਿੱਚ ਇੱਥੇ ਟੂਰਿਸਟ ਫੋਟੋ ਲੈ ਰਹੇ ਸੀਗੇ, ਵੀਡੀਓ ਬਣਾ ਰਹੇ ਸੀਗੇ, ਤਾਂ ਇੱਥੇ ਮौज ਮਸਤੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਤਾਂ ਉਸੇ ਦੌਰਾਨ ਇਹ ਅੱਤਵਾਦੀ ਆਏ ਸੀਗੇ, ਉਹਨਾਂ ਨੇ ਆਂਦੇ ਸਾਰ ਫਾਇਰਿੰਗ ਸ਼ੁਰੂ ਕਰ ਦਿੱਤੀ ਸੀਗੀ। ਤਾਂ ਉਹਨਾਂ ਦੇ ਕੋਲੋਂ ਕਲਮਾ ਪੜ੍ਹਨ ਦੇ ਲਈ ਵੀ ਕਿਹਾ ਗਿਆ, ਧਰਮ ਵੀ ਪੁੱਛਿਆ ਗਿਆ, ਧਰਮ ਪੁੱਛ ਪੁੱਛ ਕੇ ਉਹਨਾਂ ਨੂੰ ਫਿਰ ਗੋਲੀਆਂ ਮਾਰੀਆਂ ਗਈਆਂ। ਤਾਂ ਹੁਣ ਇਸ ਦੀ ਪੂਰੀ ਜਾਂਚ ਐਨਆਈਏ ਦੇ ਹੱਥ ਦੇ ਵਿੱਚ ਹੈ। ਤਾਂ ਐਨਆਈਏ ਨੂੰ ਕਈ ਅਹਿਮ ਸਬੂਤ ਵੀ ਹੁਣ ਮਿਲੇ ਨੇ। ਤਾਂ ਇੱਥੇ ਲਗਾਤਾਰ ਸਰਚ ਆਪਰੇਸ਼ਨ ਵੀ ਚੱਲ ਰਿਹਾ। ਤਾਂ ਅੱਜ ਪੀਐਮ ਮੋਦੀ ਨੇ ਵੀ ਮਨ ਕੀ ਬਾਤ ਦੇ ਵਿੱਚ ਇਸ ਘਟਨਾ ਦਾ ਜ਼ਿਕਰ ਕੀਤਾ ਹੈ। ਤਾਂ ਉਹਨਾਂ ਨੇ ਕਿਹਾ ਕਿ ਪੀੜਤ ਪਰਿਵਾਰਾਂ ਨੂੰ ਨਿਆਂ ਦਿਲਾਉਣਾ ਦਿਲਾਵਾਂਗੇ। ਭਰੋਸਾ ਉਹਨਾਂ ਨੇ ਦਿੱਤਾ ਹੈ ਕਿ ਜਿਹੜੇ ਵੀ ਪੀੜਤ ਪਰਿਵਾਰ ਹੈ, ਉਹਨਾਂ ਨੂੰ ਨਿਆਂ ਦਵਾਇਆ ਜਾਵੇਗਾ। ਤਾਂ ਵੱਡੀ ਉਹਨਾਂ ਨੇ ਕਿਹਾ ਕਿ ਇੱਥੇ ਸਾਜ਼ਿਸ਼ ਕੀਤੀ ਗਈ ਅੱਤਵਾਦੀਆਂ ਦੇ ਵੱਲੋਂ ਤੇ ਅੱਤਵਾਦ ਦੇ ਜਿਹੜਾ ਆਕਾ ਨੇ, ਉਹ ਚਾਹੁੰਦੇ ਨੇ ਕਿ ਕਸ਼ਮੀਰ ਦੇ ਵਿੱਚ ਕਸ਼ਮੀਰ ਫਿਰ ਤੋਂ ਤਬਾਹ ਹੋ ਜਾਵੇ, ਤਾਂ ਇਸ ਲਈ ਵੱਡੀ ਸਾਜ਼ਿਸ਼ ਨੂੰ ਉਹਨਾਂ ਨੇ ਅੰਜਾਮ ਦਿੱਤਾ। ਤਾਂ ਪੀਐਮ ਮੋਦੀ ਨੇ ਕਿਹਾ ਕਿ ਉਹਨਾਂ ਦਾ ਅੱਤਵਾਦ ਦਾ ਖਾਤਮਾ ਕੀਤਾ ਜਾਵੇਗਾ। ਅੱਜ ਮਨ ਕੀ ਬਾਤ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਹੈ। ਤਾਂ ਦੱਸ ਦਈਏ ਕਿ ਐਨਆਈਏ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਐਨਆਈਏ ਨੂੰ ਕਈ ਅਹਿਮ ਸੁਰਾਗ ਵੀ ਮਿਲੇ ਨੇ। ਤਾਂ ਇੱਕ ਫੋਟੋਗ੍ਰਾਫਰ ਜਿਹੜਾ ਇਸ ਪੂਰੇ ਅੱਤਵਾਦੀ ਹਮਲੇ ਨੂੰ ਸ਼ੂਟ ਕਰ ਰਿਹਾ ਸੀਗਾ ਇੱਕ ਦਰਖਤ ਦੇ ਉੱਤੇ ਚੜ੍ਹ ਕੇ, ਉਹ ਵੀ ਸਾਹਮਣੇ ਆਇਆ। ਤਾਂ ਜੇਕਰ ਤੇ ਐਨਆਈਏ ਜਿਹੜੀ ਚਸ਼ਮਦੀਦ ਹੈ, ਉਸ ਦੇ ਕੋਲੋਂ ਵੀ ਹਮਲੇ ਦੀ ਜਾਂਚ ਹੁਣ ਐਨਆਈਏ ਨੇ ਆਪਣੇ ਹੱਥਾਂ ਦੇ ਵਿੱਚ ਲੈ ਲਈ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੇ ਆਦੇਸ਼ ਤੋਂ ਬਾਅਦ ਜਾਂਚ ਏਜੰਸੀ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਸ਼ੁਰੂਆਤੀ ਜਾਂਚ ਦੇ ਵਿੱਚ ਐਨਆਈਏ ਨੂੰ ਅਹਿਮ ਸਬੂਤ ਵੀ ਮਿਲੇ ਨੇ। ਦਰਅਸਲ ਮੰਗਲਵਾਰ ਨੂੰ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਛੱਬੀ ਸੈਲਾਨੀਆਂ ਦੀ ਮੌਤ ਹੋ ਗਈ ਸੀ, ਜਦਕਿ ਕਈ ਜ਼ਖਮੀ ਹੋ ਗਏ ਸੀਗੇ। ਤਾਂ ਹਮਲੇ ਤੋਂ ਬਾਅਦ ਐਨਆਈਏ ਦੀ ਟੀਮ ਜਿਹੜੀ ਬੁੱਧਵਾਰ ਨੂੰ ਇੱਥੇ ਘਟਨਾ ਸਥਾਨ ਦੇ ਉੱਤੇ ਪਹੁੰਚ ਚੁੱਕੀ ਸੀਗੀ, ਤਾਂ ਉਸ ਦੇ ਵੱਲੋਂ ਸਬੂਤ ਜਿਹੜੇ ਆ ਉਹ ਤਲਾਸ਼ੇ ਜਾ ਰਹੇ ਨੇ। ਤਾਂ ਵੱਡੇ ਸਬੂਤ ਇੱਥੇ ਸੁਰਾਗ ਜਿਹੜੇ ਨੇ ਐਨਆਈਏ ਦੇ ਹੱਥ ਵੀ ਲੱਗੇ ਨੇ। ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਕ ਅੱਤਵਾਦੀ ਹਮਲੇ ਦਾ ਮੁੱਖ ਗਵਾਹ ਸਾਹਮਣੇ ਆਇਆ, ਜੋ ਕਿ ਇੱਕ ਸਥਾਨਕ ਫੋਟੋਗ੍ਰਾਫਰ ਹੈ। ਤਾਂ ਹਮਲੇ ਦੇ ਵੇਲੇ ਇਸ ਫੋਟੋਗ੍ਰਾਫਰ ਦੇ ਵੱਲੋਂ ਦਰਖਤ ਦੇ ਉੱਤੇ ਚੜ੍ਹ ਕੇ ਪੂਰੇ ਅੱਤਵਾਦੀ ਹਮਲੇ ਨੂੰ ਰਿਕਾਰਡ ਕੀਤਾ ਗਿਆ ਸੀਗਾ। ਤਾਂ ਜਾਂਚ ਏਜੰਸੀਆਂ ਦਾ ਮੰਨਣਾ ਹੈ ਕਿ ਇਹ ਫੋਟੋਗ੍ਰਾਫਰ ਦੇ ਜਿਹੜੇ ਵੀਡੀਓ ਹੈ, ਇਸ ਮਾਮਲੇ ਦੇ ਵਿੱਚ ਅਹਿਮ ਸੁਰਾਗ ਨੇ। ਤਾਂ ਐਨਆਈਏ ਨੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਉਹਨਾਂ ਨੂੰ ਅਹਿਮ ਸੁਰਾਗ ਵੀ ਮਿਲੇ ਨੇ, ਸਬੂਤ ਵੀ ਮਿਲੇ ਨੇ। ਤਾਂ ਰਿਕਾਰਡਿੰਗ ਜਿਹੜੀ ਜਿਹੜਾ ਫੋਟੋਗ੍ਰਾਫਰ ਸਾਹਮਣੇ ਆਇਆ, ਜਿਹੜਾ ਮੁੱਖ ਗਵਾਹ ਹੈ, ਜਦੋਂ ਹਮਲਾ ਹੋਇਆ ਸੀਗਾ ਉਹ ਦਰਖਤ ਦੇ ਉੱਤੇ ਚੜ੍ਹ ਕੇ ਪੂਰਾ ਸ਼ੂਟ ਉਸਨੇ ਇਸ ਨੂੰ ਕੀਤਾ ਸੀਗਾ ਜਦੋਂ ਅੱਤਵਾਦੀ ਹਮਲਾ ਹੋਇਆ ਸੀਗਾ। ਤਾਂ ਐਨਆਈਏ ਨੂੰ ਹੁਣ ਇਹ ਸਬੂਤ ਮਿਲੇ ਨੇ। ਮੀਡੀਆ ਰਿਪੋਰਟਾਂ ਦੇ ਮੁਤਾਬਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਜਿਹੜੀ ਰਿਕਾਰਡਿੰਗ ਐਨਆਈਏ ਨੂੰ ਮਿਲੀ ਹੈ, ਉਸ ਦੇ ਅਨੁਸਾਰ ਸ਼ੁਰੂਆਤ ਦੇ ਵਿੱਚ ਦੋ ਅੱਤਵਾਦੀ ਦੁਕਾਨਾਂ ਦੇ ਪਿੱਛੇ ਲੁਕੇ ਹੋਏ ਸੀਗੇ। ਤਾਂ ਇਹੀ ਅੱਤਵਾਦੀ ਸਭ ਤੋਂ ਪਹਿਲਾਂ ਬਾਹਰ ਆਏ ਤੇ ਇਹਨਾਂ ਅੱਤਵਾਦੀਆਂ ਨੇ ਲੋਕਾਂ ਨੂੰ ਕਲਮਾ ਪੜਨ ਦੇ ਲਈ ਕਿਹਾ, ਤਾਂ ਬਾਅਦ ਦੇ ਵਿੱਚ ਚਾਰ ਲੋਕਾਂ ਨੂੰ ਇਹਨਾਂ ਨੇ ਗੋਲੀ ਮਾਰ ਦਿੱਤੀ। ਤਾਂ ਮੌਕੇ ਦੇ ਉੱਤੇ ਹੀ ਉਹਨਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ। ਤਾਂ ਲੋਕ ਇੱਧਰ ਉੱਧਰ ਭੱਜਣ ਲੱਗੇ। ਤਾਂ ਰਿਕਾਰਡਿੰਗ ਦੀ ਮੰਨੀਏ ਤਾਂ ਇਸੇ ਦੌਰਾਨ ਹੋਰ ਅੱਤਵਾਦੀ ਵੀ ਜਿਹੜੇ ਇਹਨਾਂ ਦੇ ਸਾਥੀ ਸੀਗੇ, ਉਹ ਬਾਹਰ ਨਿਕਲ ਆਏ, ਜਿਪ ਲਾਈਨ ਤੋਂ ਬਾਹਰ ਆ ਜਾਂਦੇ ਨੇ। ਤਾਂ ਗੋਲੀਬਾਰੀ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਉੱਥੇ ਜਿਹੜੇ ਸੈਲਾਨੀ ਆਏ ਸੀਗੇ ਉਹਨਾਂ ਦੇ ਉੱਤੇ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤਾਂ ਇਹ ਵੀਡੀਓ ਹੁਣ ਅਹਿਮ ਸਬੂਤ ਨਿਕਲ ਕੇ ਸਾਹਮਣੇ ਆਇਆ। ਜਿਹੜਾ ਸਥਾਨਕ ਫੋਟੋਗ੍ਰਾਫਰ ਸੀਗਾ, ਉਸ ਦੇ ਵੱਲੋਂ ਦੱਸਿਆ ਜਾ ਰਿਹਾ ਦਰਖਤ ਦੇ ਉੱਤੇ ਚੜ੍ਹ ਕੇ ਪੂਰਾ ਸ਼ੂਟ ਕੀਤਾ ਗਿਆ ਹੈ। ਤਾਂ ਐਨਆਈਏ ਦੇ ਹੱਥ ਹੁਣੇ ਸਬੂਤ ਲੱਗੇ ਨੇ, ਸੁਰਾਗ ਲੱਗੇ ਨੇ, ਤਾਂ ਪੁੱਛਗਿੱਛ ਵੀ ਐਨਆਈਏ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਜਿਹੜੇ ਸੀਨੀਅਰ ਅਧਿਕਾਰੀ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੀਆਂ ਐਨਆਈਏ ਦੀਆਂ ਟੀਮਾਂ ਨੇ ਇੱਥੇ ਚਸ਼ਮਦੀਦਾਂ ਦੇ ਕੋਲੋਂ ਪੁੱਛਗਿੱਛ ਵੀ ਕਰ ਰਹੀਆਂ ਹੈ। ਜਿਨ੍ਹਾਂ ਨੇ ਭਿਆਨਕ ਇਹ ਹਮਲੇ ਨੂੰ ਆਪਣੇ ਅੱਖੀ ਦੇਖਿਆ ਸੀਗਾ, ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਸਬੂਤ ਜੁਟਾਏ ਜਾ ਰਹੇ ਨੇ। ਤਾਂ ਹੁਣ ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇੱਕ ਫੋਟੋਗ੍ਰਾਫਰ ਸੀਗਾ ਜਿਹਨੇ ਪੂਰੇ ਘਟਨਾਕ੍ਰਮ ਨੂੰ ਰਿਕਾਰਡ ਕੀਤਾ ਸੀਗਾ। ਤਾਂ ਅੱਤਵਾਦੀ ਹਮਲੇ ਦਾ ਉਹ ਮੁੱਖ ਗਵਾਹ ਸਾਹਮਣੇ ਆਇਆ, ਜੋ ਕਿ ਇੱਕ ਸਥਾਨਕ ਫੋਟੋਗ੍ਰਾਫਰ ਹੈ। ਤਾਂ ਹਮਲੇ ਦੇ ਵੇਲੇ ਇਹ ਫੋਟੋਗ੍ਰਾਫਰ ਦੱਸਿਆ ਜਾ ਰਿਹਾ ਇੱਕ ਦਰਖਤ ਦੇ ਉੱਤੇ ਚੜ੍ਹ ਕੇ ਪੂਰੇ ਅੱਤਵਾਦੀ ਹਮਲੇ ਨੂੰ ਰਿਕਾਰਡ ਕਰ ਰਿਹਾ ਸੀਗਾ। ਤਾਂ ਐਨਆਈਏ ਦੀ ਮੰਨੀਏ ਤਾਂ ਫੋਟੋਗ੍ਰਾਫਰ ਦੇ ਵੀਡੀਓ ਇਸ ਮਾਮਲੇ ਦੇ ਵਿੱਚ ਅਹਿਮ ਸੁਰਾਗ ਮੰਨੇ ਜਾ ਰਹੇ ਨੇ। ਤਾਂ ਰਿਕਾਰਡਿੰਗ ਜਿਹੜੀ ਸਾਹਮਣੇ ਆਈ ਹੈ, ਜਿਹੜੀ ਰਿਕਾਰਡਿੰਗ ਐਨਆਈਏ ਨੂੰ ਮਿਲੀ ਹੈ, ਉਸ ਦੇ ਅਨੁਸਾਰ ਸ਼ੁਰੂਆਤ ਦੇ ਵਿੱਚ ਜਿਹੜੇ ਦੋ ਅੱਤਵਾਦੀ ਸੀਗੇ ਦੁਕਾਨਾਂ ਦੇ ਪਿੱਛੇ ਲੁਕੇ ਹੋਏ ਸੀਗੇ। ਤਾਂ ਇਸੇ ਦੌਰਾਨ ਜਿਹੜੇ ਅੱਤਵਾਦੀ ਸੀ ਸਭ ਤੋਂ ਪਹਿਲਾਂ ਬਾਹਰ ਆਏ, ਤਾਂ ਇਹੀ ਜਿਹੜੇ ਅੱਤਵਾਦੀ ਸੀ ਲੋਕਾਂ ਨੂੰ ਕਲਮਾ ਪੜਨ ਦੇ ਲਈ ਕਿਹਾ ਇਹਨਾਂ ਨੇ। ਤਾਂ ਉਸ ਤੋਂ ਬਾਅਦ ਇਹਨਾਂ ਨੇ ਗੋਲੀ ਮਾਰ ਦਿੱਤੀ, ਚਾਰ ਲੋਕਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਇਹਨਾਂ ਦੇ ਵੱਲੋਂ, ਜਿਨ੍ਹਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ, ਤਾਂ ਲੋਕ ਇੱਧਰ ਉੱਧਰ ਭੱਜਣ ਲੱਗੇ। ਤਾਂ ਰਿਕਾਰਡਿੰਗ ਦੀ ਮੰਨੀਏ ਤਾਂ ਇਸੇ ਦੌਰਾਨ ਜਿਹੜੇ ਬਾਕੀ ਅੱਤਵਾਦੀ ਸੀਗੇ ਉਹ ਵੀ ਬਾਹਰ ਆ ਗਏ, ਤਾਂ ਉਹਨਾਂ ਨੇ ਵੀ ਫਿਰ ਗੋਲੀਬਾਰੀ ਜਿਹੜੀ ਸੀਗੀ ਉਹ ਸ਼ੁਰੂ ਕਰ ਦਿੱਤੀ। ਤਾਂ ਹੁਣ ਜਿਹੜੀ ਐਨਆਈਏ ਦੀ ਟੀਮ ਹੈ ਉਹ ਚਸ਼ਮਦੀਦਾਂ ਦੇ ਕੋਲੋਂ ਪੁੱਛਗਿੱਛ ਕਰ ਰਹੀ ਹੈ। ਤਾਂ ਦੱਸ ਦਈਏ ਕਿ ਮਸ਼ਹੂਰ ਟੂਰਿਸਟ ਸਪੋਟ ਹੈ ਜਿਹੜਾ ਬੈਸਰਨ ਘਾਟੀ, ਉਸ ਦੇ ਵਿੱਚ ਇੱਥੇ ਟੂਰਿਸਟ ਫੋਟੋ ਲੈ ਰਹੇ ਸੀਗੇ, ਵੀਡੀਓ ਬਣਾ ਰਹੇ ਸੀਗੇ, ਤਾਂ ਇੱਥੇ ਮौज ਮਸਤੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਤਾਂ ਉਸੇ ਦੌਰਾਨ ਇਹ ਅੱਤਵਾਦੀ ਆਏ ਸੀਗੇ, ਉਹਨਾਂ ਨੇ ਆਂਦੇ ਸਾਰ ਫਾਇਰਿੰਗ ਸ਼ੁਰੂ ਕਰ ਦਿੱਤੀ ਸੀਗੀ। ਤਾਂ ਉਹਨਾਂ ਦੇ ਕੋਲੋਂ ਕਲਮਾ ਪੜਨ ਦੇ ਲਈ ਵੀ ਕਿਹਾ ਗਿਆ, ਧਰਮ ਵੀ ਪੁੱਛਿਆ ਗਿਆ, ਧਰਮ ਪੁੱਛ ਪੁੱਛ ਕੇ ਉਹਨਾਂ ਨੂੰ ਫਿਰ ਗੋਲੀਆਂ ਮਾਰੀਆਂ ਗਈਆਂ। ਤਾਂ ਹੁਣ ਇਸ ਦੀ ਪੂਰੀ ਜਾਂਚ ਐਨਆਈਏ ਦੇ ਹੱਥ ਦੇ ਵਿੱਚ ਹੈ। ਤਾਂ ਐਨਆਈਏ ਨੂੰ ਕਈ ਅਹਿਮ ਸਬੂਤ ਵੀ ਹੁਣ ਮਿਲੇ ਨੇ। ਤਾਂ ਇੱਥੇ ਲਗਾਤਾਰ ਸਰਚ ਆਪਰੇਸ਼ਨ ਵੀ ਚੱਲ ਰਿਹਾ। ਤਾਂ ਅੱਜ ਪੀਐਮ ਮੋਦੀ ਨੇ ਵੀ ਮਨ ਕੀ ਬਾਤ ਦੇ ਵਿੱਚ ਇਸ ਘਟਨਾ ਦਾ ਜ਼ਿਕਰ ਕੀਤਾ ਹੈ। ਤਾਂ ਉਹਨਾਂ ਨੇ ਕਿਹਾ ਕਿ ਪੀੜਤ ਪਰਿਵਾਰਾਂ ਨੂੰ ਨਿਆਂ ਦਿਲਾਉਣਾ ਦਿਲਾਵਾਂਗੇ। ਭਰੋਸਾ ਉਹਨਾਂ ਨੇ ਦਿੱਤਾ ਹੈ ਕਿ ਜਿਹੜੇ ਵੀ ਪੀੜਤ ਪਰਿਵਾਰ ਹੈ ਉਹਨਾਂ ਨੂੰ ਨਿਆਂ ਦਵਾ ਦਵਾਇਆ ਜਾਵੇਗਾ। ਤਾਂ ਵੱਡੀ ਉਹਨਾਂ ਨੇ ਕਿਹਾ ਕਿ ਇੱਥੇ ਸਾਜ਼ਿਸ਼ ਕੀਤੀ ਗਈ ਅੱਤਵਾਦੀਆਂ ਦੇ ਵੱਲੋਂ, ਤੇ ਅੱਤਵਾਦ ਦੇ ਜਿਹੜਾ ਆਕਾ ਨੇ ਉਹ ਚਾਹੁੰਦੇ ਨੇ ਕਿ ਕਸ਼ਮੀਰ ਦੇ ਵਿੱਚ ਕਸ਼ਮੀਰ ਫਿਰ ਤੋਂ ਤਬਾਹ ਹੋ ਜਾਵੇ, ਤਾਂ ਇਸ ਲਈ ਵੱਡੀ ਸਾਜ਼ਿਸ਼ ਨੂੰ ਉਹਨਾਂ ਨੇ ਅੰਜਾਮ ਦਿੱਤਾ। ਤਾਂ ਪੀਐਮ ਮੋਦੀ ਨੇ ਕਿਹਾ ਕਿ ਉਹਨਾਂ ਦਾ ਅੱਤਵਾਦ ਦਾ ਖਾਤਮਾ ਕੀਤਾ ਜਾਵੇਗਾ। ਅੱਜ ਮਨ ਕੀ ਬਾਤ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਹੈ। ਤਾਂ ਦੱਸ ਦਈਏ ਕਿ ਐਨਆਈਏ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਐਨਆਈਏ ਨੂੰ ਕਈ ਅਹਿਮ ਸੁਰਾਗ ਵੀ ਮਿਲੇ ਨੇ। ਤਾਂ ਇੱਕ ਫੋਟੋਗ੍ਰਾਫਰ ਜਿਹੜਾ ਇਸ ਪੂਰੇ ਅੱਤਵਾਦੀ ਹਮਲੇ ਨੂੰ ਸ਼ੂਟ ਕਰ ਰਿਹਾ ਸੀਗਾ ਇੱਕ ਦਰਖਤ ਦੇ ਉੱਤੇ ਚੜ੍ਹ ਕੇ, ਉਹ ਵੀ ਸਾਹਮਣੇ ਆਇਆ। ਤਾਂ ਜੇਕਰ ਤੇ ਐਨਆਈਏ ਜਿਹੜੀ ਚਸ਼ਮਦੀਦ ਹੈ ਉਸ ਦੇ ਕੋਲੋਂ ਵੀ ਹਮਲੇ ਦੀ ਜਾਂਚ ਹੁਣ ਐਨਆਈਏ ਨੇ ਆਪਣੇ ਹੱਥਾਂ ਦੇ ਵਿੱਚ ਲੈ ਲਈ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੇ ਆਦੇਸ਼ ਤੋਂ ਬਾਅਦ ਜਾਂਚ ਏਜੰ- ਏਜੰਸੀ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਅ, ਸ਼ੁਰੂ ਕਰ ਦਿੱਤੀ ਹੈ। ਤਾਂ ਸ਼ੁਰੂਆਤੀ ਜਾਂਚ ਦੇ ਵਿੱਚ ਐਨਆਈਏ ਨੂੰ ਅ, ਅਹਿਮ ਸਬੂਤ ਵੀ ਮਿਲੇ ਨੇ। ਅ, ਦਰਅਸਲ ਮੰਗਲਵਾਰ ਨੂੰ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਛੱਬੀ ਸੈਲਾਨੀਆਂ ਦੀ ਮੌਤ ਹੋ ਗਈ ਸੀ, ਅ, ਜਦਕਿ ਕਈ ਜ਼ਖਮੀ ਹੋ ਗਏ ਸੀਗੇ। ਤਾਂ ਹਮਲੇ ਤੋਂ ਬਾਅਦ ਐਨਆਈਏ ਦੀ ਟੀਮ ਜਿਹੜੀ ਬੁੱਧਵਾਰ ਨੂੰ ਇੱਥੇ ਘਟਨਾ ਸਥਾਨ ਦੇ ਉੱਤੇ ਅ, ਪਹੁੰਚ ਚੁੱਕੀ ਸੀਗੀ, ਤਾਂ ਉਸ ਦੇ ਵੱਲੋਂ ਸਬੂਤ ਜਿਹੜੇ ਆ ਉਹ ਤਲਾਸ਼ੇ ਅ, ਜਾ ਰਹੇ ਨੇ। ਤਾਂ ਵੱਡੇ ਅ, ਸਬੂਤ ਇੱਥੇ ਸੁਰਾਗ ਜਿਹੜੇ ਨੇ ਐਨਆਈਏ ਦੇ ਹੱਥ ਵੀ ਲੱਗੇ ਨੇ। ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਕ ਅੱਤਵਾਦੀ ਹਮਲੇ ਦਾ ਮੁੱਖ ਗਵਾਹ ਸਾਹਮਣੇ ਆਇਆ ਹੈ, ਜੋ ਕਿ ਇੱਕ ਅ, ਸਥਾਨਕ ਫੋਟੋਗ੍ਰਾਫਰ ਹੈ। ਤਾਂ ਹਮਲੇ ਦੇ ਵੇਲੇ ਇਸ ਫੋਟੋਗ੍ਰਾਫਰ ਦੇ ਵੱਲੋਂ ਦਰਖਤ ਦੇ ਉੱਤੇ ਚੜ੍ਹ ਕੇ ਪੂਰੇ ਅੱਤਵਾਦੀ ਹਮਲੇ ਨੂੰ ਰਿਕਾਰਡ ਕੀਤਾ ਗਿਆ ਸੀਗਾ। ਤਾਂ ਜਾਂਚ ਏਜੰਸੀਆਂ ਦਾ ਮੰਨਣਾ ਹੈ ਕਿ ਇਹ ਫੋਟੋਗ੍ਰਾਫਰ ਦੇ ਜਿਹੜੇ ਵੀਡੀਓ ਹੈ ਇਸ ਮਾਮਲੇ ਦੇ ਵਿੱਚ ਅਹਿਮ ਸੁਰਾਗ ਨੇ। ਤਾਂ ਐਨਆਈਏ ਨੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਉਹਨਾਂ ਨੂੰ ਅਹਿਮ ਅ, ਸੁਰਾਗ ਵੀ ਮਿਲੇ ਨੇ, ਸਬੂਤ ਵੀ ਮਿਲੇ ਨੇ। ਤਾਂ ਰਿਕਾਰਡਿੰਗ ਜਿਹੜੀ ਜਿਹੜਾ ਫੋਟੋਗ੍ਰਾਫਰ ਸਾਹਮਣੇ ਆਇਆ, ਜਿਹੜਾ ਮੁੱਖ ਗਵਾਹ ਹੈ, ਅ, ਜਦੋਂ ਹਮਲਾ ਹੋਇਆ ਸੀਗਾ ਉਹ ਦਰਖਤ ਦੇ ਉੱਤੇ ਚੜ੍ਹ ਕੇ ਪੂਰਾ ਸ਼ੂਟ ਉਸਨੇ ਇਸ ਨੂੰ ਕੀਤਾ ਸੀਗਾ ਜਦੋਂ ਅੱਤਵਾਦੀ।